ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਦੀ ਇਹੀ ਮੁਸ਼ਕਲ ਹੈ ਕਿ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਟਿਕਦਾ ਨਹੀਂ। ਤੇ ਸੰਗਤ ਜੀ, ਜੇ ਤੁਸੀਂ ਮੰਗਲਵਾਰ ਦੀ ਰਾਤ ਨੂੰ ਗੁੜ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਦਿਨਾਂ ਵਿੱਚ ਹੀ ਅਮੀਰ ਬਣ ਜਾਓਗੇ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਾਡੀ ਇਹ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਹੈ, ਇਸ ਲਈ ਇਸ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤਾਂ ਆਓ ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਹਮੇਸ਼ਾ ਹੀ ਆਪਣੀ ਕਿਸਮਤ ਨੂੰ ਕੋਸਦਾ ਰਹਿੰਦਾ। ਉਸਨੇ ਪਿੰਡ ਦੇ ਵਿੱਚ ਜਿਹੜੇ ਪਾਸੇ ਵੀ ਜਾਇਆ ਕਰਨਾ, ਜਿਹਦੇ ਨਾਲ ਵੀ ਗੱਲ ਕਰਿਆ ਕਰਨੀ, ਉਹਨੂੰ ਇਹੀ ਕਿਹਾ ਕਰਨਾ ਕਿ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ, ਮੇਰੀ ਕਿਸਮਤ ਮਾੜੀ ਹੈ, ਪਰਮਾਤਮਾ ਮੇਰਾ ਸਾਥ ਨਹੀਂ ਦਿੰਦੇ। ਮੈਂ ਮਿਹਨਤ ਵੀ ਬਹੁਤ ਕਰਦਾ, ਤੁਹਾਨੂੰ ਪਤਾ ਹੀ ਹੈ ਕਿ ਮੈਂ ਸਾਰਾ ਦਿਨ ਖੇਤਾਂ ਦੇ ਵਿੱਚ ਮਿਹਨਤ ਕਰਦਾ ਰਹਿੰਦਾ, ਪਰ ਦੇਖ ਲਓ ਮੁਸ਼ਕਲ ਦਾ ਘਰ ਬਹੁਤ ਔਖਾ ਚੱਲ ਰਿਹਾ ਏ। ਮੈਂ ਤੇ ਮੇਰੀ ਘਰਵਾਲੀ ਹਮੇਸ਼ਾ ਦੁਖੀ ਰਹਿੰਦੇ ਹਾਂ। ਮੇਰਾ ਦੂਜਾ ਭਰਾ ਦੇਖੋ, ਮੇਰਾ ਗਵਾਂਢੀ, ਮੇਰੇ ਰਿਸ਼ਤੇਦਾਰ ਦੇਖੋ, ਗਲੀ ਮੁਹੱਲੇ ਵਾਲੇ ਲੋਕ ਦੇਖੋ, ਉਹਨਾਂ ਦੇ ਕੋਲ ਤਾਂ ਕਿੰਨਾ ਸਾਰਾ ਪੈਸਾ ਹੈ, ਉਹ ਹਮੇਸ਼ਾ ਖੁਸ਼ ਰਹਿੰਦੇ ਨੇ। ਪਰਮਾਤਮਾ ਦਾ ਦਿੱਤਾ ਸਭ ਕੁਝ ਉਹਨਾਂ ਦੇ ਕੋਲ ਹੈ, ਪਰਮਾਤਮਾ ਉਹਨਾਂ ਨੂੰ ਸਭ ਕੁਝ ਦਿੰਦੇ ਹਨ ਤੇ ਮੈਂ ਉਹਨਾਂ ਨਾਲੋਂ ਵੱਧ ਪਰਮਾਤਮਾ ਦਾ ਨਾਮ ਵੀ ਜਪਦਾ ਹਾਂ, ਉਹਨਾਂ ਨਾਲੋਂ ਜ਼ਿਆਦਾ ਮਿਹਨਤ ਵੀ ਕਰਦਾ ਹਾਂ। ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਖੇਤਾਂ ਦੇ ਵਿੱਚ ਪਹੁੰਚ ਜਾਂਦਾ ਤੇ ਜਦੋਂ ਸ਼ਾਮ ਤੋਂ ਬਾਅਦ ਮੈਂ ਘਰ ਵੜਦਾ, ਫਿਰ ਵੀ ਪਰਮਾਤਮਾ ਮੇਰੇ ਤੇ ਇਸ ਤਰ੍ਹਾਂ ਦਾ ਵਰਤਾਓ ਕਿਉਂ ਕਰਦੇ ਨੇ? ਉਹਨਾਂ ਦੇ ਤਾਂ ਘਰ ਪਰਮਾਤਮਾ ਭਰੀ ਜਾ ਰਿਹਾ ਹੈ। ਮੈਂ ਬਹੁਤ ਮੁਸ਼ਕਲ ਦੇ ਨਾਲ ਦਿਨ ਕੱਟ ਰਿਹਾ। ਮੇਰੇ ਬੱਚੇ ਵੀ ਭੁੱਖੇ ਸੌਂਦੇ ਹਨ ਤੇ ਮੈਨੂੰ ਕਹਿੰਦੇ ਹਨ ਕਿ ਸਾਡੀ ਜਿਹੜੀ ਮਿਹਨਤ ਹੈ ਉਸ ਦਾ ਮੁੱਲ ਕਿਉਂ ਨਹੀਂ ਪੈਂਦਾ। ਲੋਕਾਂ ਨੇ ਉਸ ਦੀ ਗੱਲ ਨੂੰ ਸੁਣ ਲਿਆ ਕਰਨਾ ਤੇ ਦੂਜੇ ਕੰਨੋਂ ਕੱਢ ਦਿਆ ਕਰਨਾ। ਬਥੇਰੇ ਲੋਕਾਂ ਨੇ ਉਹਨੂੰ ਕੋਈ ਨਾ ਕੋਈ ਸਮਾਧਾਨ ਵੀ ਦਿਆ ਕਰਨਾ, ਭਾਵ ਕਿ ਹੱਲ ਦੱਸ ਦਿਆ ਕਰਨਾ ਕਿ ਉਹਦੀ ਸਮੱਸਿਆ ਐਵੇਂ ਨਹੀਂ ਤਾਂ ਐਵੇਂ ਹੱਲ ਹੋ ਸਕਦੀ ਹੈ। ਕਿਸੇ ਰਿਸ਼ਤੇਦਾਰ ਦੇ ਕੋਲ ਵੀ ਚਲਾ ਜਾਇਆ ਕਰਨਾ ਤਾਂ ਉਹਨੇ ਇਹੀ ਗੱਲ ਆਖਿਆ ਕਰਨੀ ਮੇਰੀ ਮਿਹਨਤ ਪੱਲੇ ਨਹੀਂ ਪੈਂਦੀ। ਇੱਕ ਵਾਰ ਇੱਕ ਸੰਤ ਫਕੀਰ ਜੀ ਉੱਥੇ ਆਏ। ਉਹ ਕੁਟੀਆ ਦੇ ਵਿੱਚ ਰਹਿੰਦੇ ਸਨ। ਇੱਥੇ ਉਹਨਾਂ ਦੀ ਦਰਅਸਲ ਇੱਕ ਕੁਟੀਆ ਸੀ ਤੇ ਨਾਲ ਲੱਗਦੀ ਜ਼ਮੀਨ ਥੋੜ੍ਹੀ ਬਹੁਤ ਸੀ। ਜਿਵੇਂ ਵੀ ਉਸ ਕੁਟੀਆ ਦੀ ਜ਼ਮੀਨ ਸੀ, ਜਦੋਂ ਸੰਤ ਫਕੀਰ ਜੀ ਇੱਥੇ ਆਇਆ ਕਰਦੇ, 2-4 ਮਹੀਨੇ ਇੱਥੇ ਹੀ ਰਹਿੰਦੇ, ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਦੇ ਸੀ। ਪਿੰਡ ਵਾਲੇ ਉਹਨਾਂ ਦਾ ਬੜਾ ਹੀ ਸਤਿਕਾਰ ਕਰਦੇ। ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੀ ਕਥਾ ਕੀਰਤਨ ਸੁਣਨ ਦੇ ਲਈ ਜਾਇਆ ਕਰਦੇ ਸੀ। ਫਿਰ ਇੱਕ ਦਿਨ ਜਦੋਂ ਆਪਣੀ ਕਿਸਮਤ ਤੋਂ ਅੱਕਿਆ ਥੱਕਿਆ ਇਹ ਕਿਸਾਨ ਖੇਤਾਂ ਵੱਲੋਂ ਘਰ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਉਸ ਨੂੰ ਕੋਈ ਗੱਲਾਂ ਕਰਨ ਵਾਲਾ ਟੱਕਰ ਗਿਆ। ਉਸ ਦੇ ਨਾਲ ਗੱਲਾਂ ਕਰਨ ਲੱਗ ਪਿਆ। ਉਹ ਸਾਰੀ ਕਹਾਣੀ ਉਹਨੂੰ ਦੱਸਦਾ ਤੇ ਉਹ ਬੰਦੇ ਨੇ ਕਹਿ ਦਿੱਤਾ ਕਿ ਦੇਖ ਭਾਈ, ਆਪਣੇ ਪਿੰਡ ਦੇ ਵਿੱਚ ਇੱਕ ਸੰਤ ਫਕੀਰ ਜੀ ਆਏ ਹਨ, ਆਪਣੀ ਕੁਟੀਆ ਦੇ ਵਿੱਚ ਠਹਿਰੇ ਹੋਏ ਨੇ। ਰਾਤ ਵੇਲੇ ਲੋਕਾਂ ਦੇ ਨਾਲ ਵਿਚਾਰ ਕਰਦੇ ਹਨ, ਸਵਾਲ ਵੀ ਸੁਣਦੇ ਹਨ ਤੇ ਸਮੱਸਿਆ ਦਾ ਹੱਲ ਵੀ ਕਰ ਦਿੰਦੇ ਨੇ। ਉਸ ਦੇ ਮਨ ਦੇ ਵਿੱਚ ਆਸ ਉਮੀਦ ਜਾਗ ਗਈ, ਉਮੀਦ ਜਾਗ ਗਈ ਕਿ ਘਰ ਨੂੰ ਸਿੱਧਾ ਹੀ ਤੁਰ ਪਿਆ। ਸ਼ਾਮ ਦਾ ਵੇਲਾ ਹੋ ਗਿਆ। ਸੰਤ ਫਕੀਰ ਜੀ ਨੇ ਉਹਦੀ ਗੱਲਬਾਤ ਸੁਣੀ ਤਾਂ ਉਦੋਂ ਅੱਗੋਂ ਕਹਿੰਦਾ ਕਿ ਮੇਰੇ ਨਾਲ ਕੋਲ ਕੋਈ ਨਾ ਹੋਵੇ ਤੇ ਉਦੋਂ ਬੈਠੀਂ, ਉਦੋਂ ਆਪਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਾਂਗੇ, ਤੇਰੀ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰ ਦਿਆਂਗੇ। ਅਗਲੇ ਦਿਨ ਸਵੇਰੇ ਜਦੋਂ ਸਾਰੇ ਲੋਕ ਉਹਨਾਂ ਦੀ ਗੱਲਬਾਤ ਸੁਣ ਕੇ ਘਰ ਨੂੰ ਪਰਤ ਗਏ ਤਾਂ ਇਹ ਕਿਸਾਨ ਸੰਤ ਫਕੀਰ ਜੀ ਦੇ ਕੋਲ ਗਿਆ। ਉਹਨਾਂ ਦੇ ਗੋਡੇ ਦੇ ਨਾਲ ਲੱਗ ਕੇ ਉਹਨਾਂ ਨੂੰ ਸਾਰੀ ਸਮੱਸਿਆ ਦੱਸੀ। ਉਹਨਾਂ ਨੇ ਵੀ ਸਾਰੀ ਸਮੱਸਿਆ ਸੁਣ ਲਈ ਤੇ ਸੁਣ ਕੇ ਉਹਨਾਂ ਨੇ ਕਿਹਾ ਕਿ ਦੇਖ ਭਾਈ, ਤੈਨੂੰ ਪਤਾ ਹੈ ਕਿ ਸਾਡੀ ਕੁਟੀਆ ਦੇ ਨਾਲ ਜਿਹੜੀ ਜ਼ਮੀਨ ਪਈ ਹੈ, ਇਹ ਸਾਡੀ ਕੁਟੀਆ ਦੀ ਜ਼ਮੀਨ ਹੈ। ਇਸ ਤਰ੍ਹਾਂ ਤੂੰ ਕੱਲ੍ਹ ਤੋਂ ਇੱਥੇ ਆ ਜਾਇਆ ਕਰੀਂ ਤੇ ਤੂੰ ਜਿੰਨੇ ਵਜੇ ਵੀ ਖੇਤ ਨੂੰ ਜਾਂਦਾ ਹੈ, ਉਸੇ ਵੇਲੇ ਤੂੰ ਮੇਰੇ ਕੋਲ ਆ ਜਾਇਆ ਕਰੀਂ। ਜਿੰਨਾ ਸਮਾਂ ਤੂੰ ਖੇਤਾਂ ਵਿੱਚ ਬਿਤਾਉਣਾ ਹੈ, ਉਸੇ ਸਮੇਂ ਤੋਂ ਤੂੰ ਘਰ ਵਾਪਸ ਪਰਤ ਜਾਇਆ ਕਰੀਂ। ਤੂੰ ਕੀ ਕਰਨਾ ਹੈ, ਇੱਥੇ ਸਬਜ਼ੀਆਂ ਲਗਾ, ਇੱਥੇ ਸਾਨੂੰ ਪਿਆਰ ਕਰਨ ਵਾਲੇ ਆਉਂਦੇ ਹਨ, ਪਰਮਾਤਮਾ ਦੇ ਲੜ ਲੱਗਣ ਆਉਂਦੇ ਹਨ, ਉਹਨਾਂ ਦੇ ਲਈ ਸਬਜ਼ੀਆਂ ਦੀ ਲੋੜ ਹੈ, ਤੂੰ ਸਬਜ਼ੀਆਂ ਬੀਜ ਦਿਆ ਕਰੀਂ। ਤੇ ਉਹ ਕਹਿੰਦਾ ਕਿ ਠੀਕ ਹੈ, ਮੈਨੂੰ ਮਨਜ਼ੂਰ ਹੈ। ਕਿਉਂਕਿ ਇਹ ਵੀ ਕਿਹਾ ਜਾ ਸਕਦਾ ਸੀ ਕਿ ਇਹ ਇੱਕ ਦਿਨ ਨਹੀਂ ਆਉਣਾ, ਇੱਕ ਹਫ਼ਤੇ ਘੱਟੋ ਘੱਟ ਤੈਨੂੰ ਫਕੀਰ ਨੇ ਕਿਹਾ ਕਿ 3 ਹਫ਼ਤੇ ਫਕੀਰ ਨੇ ਤੈਨੂੰ ਇਹ ਸੇਵਾ ਨਿਭਾਉਣੀ ਪੈਣੀ ਹੈ। ਕਿਸਾਨ ਕਹਿੰਦਾ, ਜੀ ਮੈਨੂੰ ਮਨਜ਼ੂਰ ਹੈ, ਬਸ ਮੇਰੇ ਖੇਤ ਵਿੱਚ ਚੰਗਾ ਝਾੜ ਮੈਨੂੰ ਪ੍ਰਾਪਤ ਹੋਣਾ ਚਾਹੀਦਾ ਹੈ, ਫਸਲਵਾੜੀ ਮੇਰੀ ਵਧੀਆ ਹੋਣ ਲੱਗ ਜਾਵੇ, ਮੇਰਾ ਗੁਜ਼ਾਰਾ ਜਿਹੜਾ ਵਧੀਆ ਚੱਲਣ ਲੱਗ ਜਾਵੇ। ਕਹਿੰਦੇ ਕਿ ਕੋਈ ਗੱਲ ਨਹੀਂ, ਤੂੰ ਸਾਡੇ ਕੋਲ ਆਇਆ ਕਰ, ਪਰਮਾਤਮਾ ਕਿਰਪਾ ਕਰਨਗੇ, ਚੜ੍ਹਦੀ ਕਲਾ ਕਰਨਗੇ, ਤੇਰੀ ਸਮੱਸਿਆ ਦਾ ਹੱਲ ਜ਼ਰੂਰ ਹੋ ਜਾਵੇਗਾ।
ਅਗਲੇ ਦਿਨ ਉਹ ਕਿਸਾਨ ਉਸੇ ਟਾਈਮ ਉੱਥੇ ਆਉਣ ਲੱਗ ਗਿਆ ਜਿਸ ਟਾਈਮ ਉਹ ਆਪਣੇ ਖੇਤਾਂ ਨੂੰ ਜਾਇਆ ਕਰਦਾ ਸੀ। ਫਕੀਰ ਜੀ ਦੀ ਕੁਟੀਆ ਦੇ ਬਿਲਕੁਲ ਸਾਹਮਣੇ ਜ਼ਮੀਨ ਸੀ। ਸਵੇਰੇ ਉਸਨੇ ਆਇਆ ਕਰਨਾ ਤੇ ਸ਼ਾਮ ਨੂੰ ਉਸਨੇ ਚਲੇ ਜਾਇਆ ਕਰਨਾ। ਸ਼ਾਮ ਨੂੰ ਇੱਕ ਦਿਨ ਜਦੋਂ ਉਹ ਜਾਣ ਲੱਗਿਆ ਤਾਂ ਫਕੀਰ ਜੀ ਨੇ ਜਾ ਕੇ ਵੇਖਿਆ ਕਿ ਕੀ ਕੰਮ ਕਰ ਰਿਹਾ ਹੈ, ਇਸ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ। ਸਾਰਾ ਦਿਨ ਫਕੀਰ ਜੀ ਨੇ ਵੇਖਿਆ ਕਿ ਕੰਮ ਘੱਟ ਤੇ ਗੱਲਾਂ ਜ਼ਿਆਦਾ ਕਰਦਾ। ਜਿਹੜਾ ਵੀ ਕੋਲੋਂ ਲੰਘਦਾ ਉਹਦੇ ਨਾਲ ਹੀ ਦੁੱਖੜੇ ਰੋਣ ਲੱਗ ਜਾਂਦਾ ਸੀ। ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਦਾ ਸੀ। ਇਸੇ ਤਰੀਕੇ ਅਗਲੇ ਦਿਨ ਵੀ ਆਇਆ ਤੇ ਅਗਲੇ ਦਿਨ ਵੀ ਉਸਨੇ ਇਸੇ ਤਰ੍ਹਾਂ ਹੀ ਬਿਤਾ ਲਿਆ। ਫਕੀਰ ਜੀ ਨੇ ਇਕੱਲੀ ਇਕੱਲੀ ਆਦਤ ਨੂੰ 7 ਦਿਨਾਂ ਦੇ ਵਿੱਚ ਪਹਿਚਾਣ ਲਿਆ। ਇਸ ਦੇ ਕੰਮਕਾਰ ਦਾ ਤਰੀਕਾ ਕੀ ਹੈ, ਸੰਤ ਫਕੀਰ ਜੀ ਨੂੰ ਪਤਾ ਲੱਗ ਗਿਆ। ਇਹ ਇਨਸਾਨ ਗੱਲਾਂ ਵਿੱਚ ਜ਼ਿਆਦਾ ਵਿਸ਼ਵਾਸ ਰੱਖਦਾ ਹੈ ਤੇ ਹੱਥਾਂ ਦੇ ਨਾਲ ਕੰਮ ਕਰਨ ਦੇ ਵਿੱਚ ਘੱਟ। 7 ਦਿਨਾਂ ਦੇ ਬਾਅਦ ਜਦੋਂ ਉਹ ਫਕੀਰ ਜੀ ਦੇ ਕੋਲ ਆਇਆ ਤੇ ਕਿਹਾ ਕਿ ਮੈਨੂੰ ਹੁਣ ਮੰਤਰ ਦੇ ਦਿਓ। ਫਕੀਰ ਜੀ ਨੇ ਕਿਹਾ, ਉਹ ਤਾਂ ਸਾਰਾ ਢੰਗ ਤਰੀਕਾ ਵੇਖਿਆ ਤੇ ਸੋਚੀਂ ਪੈ ਗਏ ਕਿ ਇਸ ਨੂੰ ਹੁਣ ਕਿਸ ਤਰੀਕੇ ਦੇ ਨਾਲ ਕੰਮ ਤੇ ਲਗਾਇਆ ਜਾਵੇ। ਫਕੀਰ ਜੀ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਕੰਮ ਕਰਦਿਆਂ ਦੇਖਿਆ ਹੈ, ਕੰਮ ਕਰਨ ਦੇ ਨਾਲੋਂ ਜ਼ਿਆਦਾ ਤਸੱਲੀ ਤੂੰ ਗੱਲਾਂ ਨੂੰ ਦਿੰਦਾ ਹੈ। 7 ਦਿਨਾਂ ਦੇ ਬਾਅਦ ਜਦੋਂ ਉਹ ਕੋਲ ਆਇਆ ਤਾਂ ਫਕੀਰ ਜੀ ਹੁਣ ਮੈਨੂੰ ਮੰਤਰ ਦੇ ਦਿਓ। ਫਕੀਰ ਜੀ ਕਹਿੰਦੇ ਕਿ ਪਿੰਡ ਦੇ ਵਿੱਚ ਕੋਈ ਇਨਸਾਨ ਤੇਰੇ ਜਿੰਨੀ ਮਿਹਨਤ ਕਰਦਾ ਹੋਵੇ। ਇਸ ਕਰਕੇ ਕਈ ਵਾਰ ਕੀ ਹੁੰਦਾ ਹੈ ਕਿ ਪਰਮਾਤਮਾ ਵੱਧ ਮਿਹਨਤ ਦੇ ਵਿੱਚ ਥੋੜ੍ਹੀ ਜਿਹੀ ਕਮੀ ਲੈ ਕੇ ਇਨਸਾਨ ਬੜਾ ਹੈਰਾਨ ਹੁੰਦਾ। ਉਸਨੇ ਕਿਹਾ ਕਿ ਫਕੀਰ ਜੀ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਹੋ? ਲੋਕ ਤਾਂ ਕਹਿੰਦੇ ਹਨ ਕਿ ਮੈਂ ਮਿਹਨਤ ਬਹੁਤ ਕਰਦਾ ਹਾਂ। ਮਿਹਨਤ ਵੱਧ ਤੋਂ ਵੱਧ ਕਰੋ, ਵੱਧ ਮਿਹਨਤ ਕਰੋਗੇ ਤਾਂ ਚੰਗਾ ਚੋਖਾ ਫਲ ਪ੍ਰਾਪਤ ਹੋਵੇਗਾ। ਮਿਹਨਤ ਘੱਟ ਕਰਨ ਲਈ ਤੁਸੀਂ ਕਿਉਂ ਕਹਿ ਰਹੇ ਹੋ? ਉਹ ਦੁਵਿਧਾ ਦੇ ਵਿੱਚ ਪੈ ਗਿਆ। ਕਹਿੰਦਾ, ਫਕੀਰ ਜੀ, ਇਸ ਤਰ੍ਹਾਂ ਨਾ ਕਰੋ, ਮੈਨੂੰ ਮਾਫ ਕਰ ਦਿਓ। ਆਪਣੀ ਗੱਲ ਗੁੰਝਲਦਾਰ ਲੱਗਦੀ ਹੈ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਸਾਫ਼-ਸਾਫ਼ ਸਮਝਾਓ। ਕਿਸਾਨ ਦੀ ਸਾਰੀ ਊਰਜਾ ਚਲੀ ਜਾਂਦੀ ਹੈ, ਬਚਾਉਂਦਾ ਹੈ ਕਿ ਸਵੇਰੇ ਵੇਲੇ ਜ਼ਮੀਨ ਦੇ ਵਿੱਚ ਪੈਰ ਪਾਵਾਂਗਾ, ਜਦੋਂ ਸੂਰਜ ਚੜ੍ਹਦਾ ਹੈ ਉਸ ਤੋਂ ਪਹਿਲਾਂ ਤੂੰ ਖੇਤਾਂ ਦੇ ਵਿੱਚ ਚਲਾ ਜਾਇਆ ਕਰ, ਸਿਰਫ 2.5-3 ਘੰਟੇ ਕੰਮ ਕਰ ਤੇ ਸ਼ਾਮ ਨੂੰ ਜਦੋਂ ਸੂਰਜ ਅਸਤ ਹੋਣ ਵਾਲਾ ਹੋਵੇ ਤੇ ਉਸ ਤੋਂ 2-4 ਘੰਟੇ ਪਹਿਲਾਂ ਖੇਤ ਚਲਾ ਜਾਇਆ ਕਰ। 2-2.5 ਘੰਟੇ ਉਦੋਂ ਲਗਾ ਕੇ ਤੇ ਠੰਡੇ ਠੰਡੇ ਕੰਮ ਕਰਕੇ ਘਰ ਵਾਪਸ ਆ ਜਾਇਆ ਕਰ। ਬਸ ਤੂੰ ਕੰਮ ਜ਼ਿਆਦਾ ਕਰਨਾ ਹੈ ਤੇ ਗੱਲਾਂ ਘੱਟ ਕਰਨੀਆਂ ਹਨ। ਇੱਕ ਗੱਲ ਦਾ ਹੋਰ ਧਿਆਨ ਰੱਖੀਂ ਕਿ 2-2.5 ਘੰਟੇ ਸਵੇਰੇ ਤੇ 2-2.5 ਘੰਟੇ ਸ਼ਾਮ ਨੂੰ ਤੂੰ ਕੰਮ ਕਰਨਾ ਹੈ। ਬਸ ਇੱਕ ਗੱਲ ਇਸੇ ਨੂੰ ਤੂੰ ਦਿਮਾਗ ਦੇ ਵਿੱਚ ਰੱਖਣਾ ਹੈ। ਉਸ ਵੇਲੇ ਜੇ ਕੋਈ ਵੀ ਤੇਰੇ ਕੋਲ ਖੜ੍ਹ ਜਾਵੇ, ਉਸ ਦੇ ਨਾਲ ਗੱਲਾਂ ਬਾਤਾਂ ਨਾ ਕਰੀਂ।
ਜਦੋਂ ਤੈਨੂੰ ਪਾਣੀ ਦੀ ਤੇਹ ਲੱਗਦੀ ਹੈ, ਪਰਮਾਤਮਾ ਦਾ ਨਾਮ ਜਪਦਾ ਰਵੀਂ। ਆਪਣੇ ਕੋਲ ਘੜਾ ਰੱਖ, ਪਾਣੀ ਪੀਤਾ ਤੇ ਫਿਰ ਜਾ ਕੇ ਖੇਤ ਵਿੱਚ ਲੱਗ ਜਾਇਆ ਕਰੀਂ। ਸਿਰਫ 5 ਕੁ ਘੰਟੇ ਕੰਮ ਕਰਨਾ ਇਹ, ਬਾਕੀ ਸਮਾਂ ਤੂੰ ਪਿੰਡ ਵਿੱਚ ਜਾਈਂ, ਜਿੱਥੇ ਮਰਜ਼ੀ ਜਾਈਂ, ਪਰਿਵਾਰ ਦੇ ਨਾਲ ਸਮਾਂ ਬਿਤਾ, ਦੋਸਤਾਂ ਮਿੱਤਰਾਂ ਦੇ ਨਾਲ ਬੈਠ, ਸਾਕ ਸੰਬੰਧੀਆਂ ਦੇ ਨਾਲ ਗੱਲਾਂ ਬਾਤਾਂ ਕਰ, ਪਰ ਉਸ ਵੇਲੇ ਤੂੰ ਗੱਲਾਂ ਨਾ ਕਰੀਂ ਜਦੋਂ ਤੂੰ ਕੰਮ ਕਰਨਾ ਹੋਵੇ। 2.5-3 ਘੰਟੇ ਸਵੇਰੇ ਤੇ 2.5-3 ਘੰਟੇ ਸ਼ਾਮ ਨੂੰ। ਉਹਨੇ ਕਿਹਾ, ਜੀ ਠੀਕ ਹੈ, ਮੈਂ ਇੰਨੇ ਘੰਟੇ ਕੰਮ ਕਰਾਂਗਾ। ਫਕੀਰ ਨੇ ਕਿਹਾ ਕਿ ਜਿਹੜਾ ਤੂੰ 6 ਮਹੀਨੇ ਕੰਮ ਕਰਨਾ ਹੈ, ਤੂੰ ਇਸੇ ਤਰੀਕੇ ਦੇ ਨਾਲ ਕਰਨਾ ਹੈ। ਪਹਿਲਾਂ ਤਾਂ ਉਹ ਕੀ ਕਰਦਾ ਸੀ ਕਿ ਸਾਰਾ ਦਿਨ ਖੇਤਾਂ ਵਿੱਚ ਬੈਠਾ ਰਹਿੰਦਾ, ਜਿਸ ਵੀ ਕਿਸੇ ਨੇ ਆਉਣਾ ਉਸਨੇ ਉਹਦੇ ਨਾਲ ਹੀ ਗੱਲਾਂ ਕਰਨ ਲੱਗ ਜਾਇਆ ਕਰਨਾ। ਪਰ ਹੁਣ ਉਹ 2.5-3 ਘੰਟੇ ਸਵੇਰੇ ਤੇ 2.5-3 ਘੰਟੇ ਹੀ ਸ਼ਾਮ ਨੂੰ ਜਾ ਕੇ ਕੰਮ ਕਰਦਾ ਸੀ ਤੇ ਬਾਕੀ ਟਾਈਮ ਉਹ ਆਪਣੇ ਪਰਿਵਾਰ ਦੇ ਨਾਲ ਬਿਤਾਉਂਦਾ, ਪਿੰਡ ਦੇ ਵਿੱਚ ਬੈਠਦਾ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦਾ। ਉਸ ਨੂੰ ਆਪਣੇ ਕੰਮ ਕਰਨ ਦੇ ਵਿੱਚ ਆਨੰਦ ਆਉਣ ਲੱਗ ਪਿਆ। ਫਿਰ ਉਹ ਦੁਪਹਿਰ ਵੇਲੇ ਵੀ ਜਾ ਕੇ ਤੇ ਕੰਮ ਦੀ ਝੂਟੀ ਲਗਾ ਲਿਆ ਕਰਦਾ। ਉਹੀ ਫਸਲ ਅਗਲੇ ਮੁਕਾਬਲੇ ਕਾਫੀ ਵੱਧ ਨਿਕਲੀ। ਹੁਣ ਫਕੀਰ ਜੀ ਦਾ ਕਮਾਲ ਹੋ ਗਿਆ। ਕਹਿੰਦਾ, ਮੇਰੇ ਨਾਲ ਤਾਂ ਚਮਤਕਾਰ ਹੋ ਗਿਆ। ਤੁਹਾਡੇ ਦੱਸੇ ਹੋਏ ਨੁਸਖੇ, ਤੁਹਾਡੇ ਦੱਸੇ ਹੋਏ ਮੰਤਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਮੈਂ ਤੇ ਐਵੇਂ ਹੀ ਇੰਨਾ ਮੱਥਾ ਮਾਰਦਾ ਰਹਿੰਦਾ ਸੀ, ਕਿੰਨੀ ਵਾਰ ਡੱਕਿਆ। ਸੰਤ ਜੀ ਕਹਿੰਦੇ ਕਿ ਤੇਰੇ ਹੱਥ ਕੰਮ ਕਰ ਰਹੇ ਹੁੰਦੇ ਸਨ, ਪਰ ਤੇਰੇ ਦਿਮਾਗ ਤੇਰੇ ਹੱਥਾਂ ਵਾਲੇ ਪਾਸੇ ਘੱਟ ਹੁੰਦਾ ਸੀ ਤੇ ਗੱਲਾਂ ਵੱਲ ਜ਼ਿਆਦਾ ਹੁੰਦਾ ਸੀ। ਇਸ ਕਰਕੇ ਤੇਰਾ ਧਿਆਨ ਕੰਮ ਵਿੱਚ ਨਹੀਂ ਸੀ ਲੱਗਦਾ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਸਾਨੂੰ ਲੱਗਦਾ ਹੈ ਕਿ ਅਸੀਂ ਬੜਾ ਕੰਮ ਕਰ ਰਹੇ ਹਾਂ, ਪਰ ਹੱਥ ਸਾਡੇ ਕਿਸੇ ਹੋਰ ਪਾਸੇ ਚੱਲ ਰਹੇ ਹੁੰਦੇ ਹਨ, ਅੱਖਾਂ ਕਿਸੇ ਹੋਰ ਪਾਸੇ ਤੇ ਦਿਮਾਗ ਕਿਸੇ ਹੋਰ ਪਾਸੇ ਚੱਲ ਰਿਹਾ ਹੁੰਦਾ ਹੈ। ਜਿਸ ਤਰ੍ਹਾਂ ਜਦੋਂ ਆਪਾਂ ਕੰਮ ਵਿੱਚ ਪੈਂਦੇ ਹਾਂ, ਉਦੋਂ ਆਪਾਂ ਊਰਜਾ ਜਿਹੜੀ ਹੈ ਉਹ ਨਸ਼ਟ ਕਰ ਲੈਂਦੇ ਹਾਂ। ਸੋ ਸੰਤ ਫਕੀਰ ਜੀ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਅਸੀਂ ਜੇ ਕੰਮ ਕਰੀਏ, ਭਾਵੇਂ ਥੋੜ੍ਹਾ ਕਰੀਏ, ਪਰ ਸਾਰਾ ਧਿਆਨ ਕੰਮ ਵੱਲ ਕੇਂਦਰਿਤ ਹੋਵੇ ਤਾਂ ਇਹੋ ਜਿਹੇ ਮਸਲੇ ਦਾ ਹੱਲ ਹੋ ਸਕਦਾ ਹੈ। ਕੰਮ ਕਰਦਿਆਂ ਹੋਇਆਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝੋ, ਉਹਨਾਂ ਦਾ ਕੋਈ ਨਾ ਕੋਈ ਪੰਕਤੀ ਦਾ ਜਾਪ ਕਰਦੇ ਰਹੋ, ਪਰਮਾਤਮਾ ਦਾ ਨਾਮ ਸਿਮਰਦੇ ਰਹੋ। ਤੁਸੀਂ ਚਾਹੇ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਹੀ ਕਰਦੇ ਰਹੋ ਤਾਂ ਪਰਮਾਤਮਾ ਹੋਰ ਜ਼ਿਆਦਾ ਤਰੱਕੀ ਬਖਸ਼ਦੇ ਹਨ, ਚੜ੍ਹਦੀ ਕਲਾ ਦੇ ਵਿੱਚ ਰੱਖਦੇ ਹਨ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।